ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠੀ ਸਤਸੰਗਤ ਜੀਓ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਪੰਜ ਸੌ ਚੁਰੰਜਾ ਅੰਕ ਤੇ ਸ਼ਲੋਕ ਉਚਾਰਨ ਕਰਦੇ ਹਨ। ਸ਼ਲੋਕ ਮਹੱਲਾ ਤੀਜਾ। ਮਾਣਸੁ ਭਰਿਆ ਆਣਿਆ। ਇਹ ਮਾਣਸ ਕਹਿੰਦੇ ਮਨੁੱਖਾ ਤੂੰ ਭਰਿਆ ਪਿਆ ਆਉਂਦਾ, ਪਾਪਾਂ ਨਾਲ ਭਰਿਆ ਆਉਂਦਾ, ਭਰਿਆ ਹੋਈ ਚਲਿਆ ਜਾਂਦਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਹਨਾਂ ਪਾਪਾਂ ਨੂੰ ਖਤਮ ਕਰਨ ਵਾਸਤੇ ਸੱਚਖੰਡ ਤੋਂ ਬਾਣੀ ਲੈ ਕੇ ਆਂਦੀ ਹੈ। ਇਹ ਬਾਣੀ ਪਾਪਾਂ ਨੂੰ ਖਤਮ ਕਰ ਦਿੰਦੀ ਹੈ। ਪਾਪ ਲੱਗਦੇ ਕਿਉਂ ਹਨ, ਉਹ ਦੱਸਣਾ ਚਾਹੁੰਦੇ ਹਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ। ਜਿਸ ਪੀਤੇ ਮਤ ਦੂਰ ਹੋਏ, ਕਹਿੰਦੇ ਜਿਸ ਨੂੰ ਪੀਣ ਦੇ ਨਾਲ ਸਾਡੀ ਮੱਤ ਹੈ ਨਾ ਦੂਰ ਚਲੇ ਜਾਂਦੀ ਅਕਲ ਸਾਡੀ। ਬਰਲ ਪਵੇ, ਦੂਸਰਿਆਂ ਵਿੱਚ ਰਲਦਾ ਨਹੀਂ ਹੈਗਾ। ਫਿਰ ਸ਼ਰਾਬੀ ਦੀ ਅੱਡ ਪਛਾਣ ਹੋ ਜਾਂਦੀ ਹੈ, ਜਿਹੜਾ ਨਸ਼ਾ ਕਰਦਾ ਉਹਦੀ ਪਛਾਣ ਹੋ ਜਾਂਦੀ ਹੈ, ਦੂਸਰਿਆਂ ਵਿੱਚ ਰਲਦਾ ਨਹੀਂ। ਬਰਲ ਪਵੇ ਵਿੱਚ ਆਏ, ਜਦੋਂ ਸ਼ਰਾਬੀ ਦੂਸਰਿਆਂ ਵਿੱਚ ਆਉਂਦਾ ਹੈ ਉਹਨਾਂ 'ਚ ਰਲਦਾ ਨਹੀਂ ਉਹ, ਮੱਤ ਦੂਰ ਚਲੇ ਜਾਂਦੀ ਹੈ। ਆਪਣਾ ਪਰਾਇਆ ਨਾ ਪਛਾਣੀ, ਆਪਣੇ ਤੇ ਪਰਾਏ ਦੀ ਉਹਨੂੰ ਪਛਾਣ ਨਹੀਂ ਰਹਿੰਦੀ। ਖਸਮੋਂ ਧੱਕੇ ਖਾਏ, ਇਹ ਦੇਖੋ ਕੀ ਲਿਖਿਆ ਹੁਣ, ਖਸਮੋਂ ਧੱਕੇ ਖਾਏ, ਖਸਮ ਉਹਨੂੰ ਧੱਕੇ ਮਾਰਦਾ ਹੈ। ਬਾਬਾ ਨਾਨਕ ਉਹਨੂੰ ਧੱਕੇ ਮਾਰਦਾ ਆਪਣੇ ਦਰਬਾਰ ਦੇ ਵਿੱਚੋਂ ਕਿ ਤੇਰੇ ਵਾਸਤੇ ਕੋਈ ਜਗ੍ਹਾ ਨਹੀਂ। ਦੇਖੋ ਬਾਣੀ ਕਹਿੰਦੀ ਹੈ ਕਿ ਖਸਮ ਉਹਨੂੰ ਧੱਕੇ ਮਾਰਦਾ ਹੈ। ਕਿਸ ਨੂੰ? ਜਿਹੜਾ ਸ਼ਰਾਬ ਪੀਂਦਾ ਹੈ, ਜਿਹੜਾ ਕੋਈ ਵੀ ਨਸ਼ਾ ਕਰਦਾ ਹੈ। ਖਸਮ ਸਾਡਾ ਕੌਣ ਹੈ? ਖਸਮ ਸਾਡਾ ਰੱਬ ਹੈ। ਖਸਮ ਸਾਡਾ ਗੁਰੂ ਨਾਨਕ ਦੇਵ ਜੀ ਹੈ। ਖਸਮ ਸਾਡਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੈ। ਇਹ ਉਹਨੂੰ ਧੱਕੇ ਮਾਰਦਾ ਹੈ। ਆਪਣਾ ਪਰਾਇਆ ਨਾ ਪਛਾਣੀ, ਖਸਮੋਂ ਧੱਕੇ ਖਾਏ। ਜਿਤ ਪੀਤੇ ਖਸਮ ਵਿਸਰੇ, ਕਹਿੰਦੇ ਜਿਹਨੂੰ ਪੀਣ ਦੇ ਨਾਲ ਖਸਮ ਨੂੰ, ਰੱਬ ਨੂੰ ਭੁੱਲ ਜਾਂਦਾ ਹੈ ਬੰਦਾ। ਜਿਸ ਪੀਤੇ ਖਸਮ ਵਿਸਰੇ ਦਰਗਹਿ ਮਿਲੇ ਸਜਾਏ, ਦਰਗਾਹ ਵਿੱਚ ਸਜ਼ਾ ਮਿਲਣੀ ਹੈ। ਅਸੀਂ ਇੱਧਰ ਲਿਖ ਦਿੱਤਾ ਗੁਰੂ ਨਾਨਕ ਪਾਤਸ਼ਾਹ ਨੇ ਕਿ ਦਰਗਾਹ ਵਿੱਚ ਸ਼ਰਾਬੀ ਨੂੰ ਸਜ਼ਾ ਮਿਲਣੀ ਹੈ, ਲੇਕਿਨ ਮੇਰੇ ਵਰਗਾ ਪਾਠੀ ਸਿੰਘ ਗਰੰਟੀ ਦਿੰਦਾ ਸ਼ਰਾਬੀ ਨੂੰ ਕਿ ਮੈਂ ਤੈਨੂੰ ਸੱਚਖੰਡ ਛੱਡਣਾ। ਹੁਣ ਪਤਾ ਨਹੀਂ ਪਾਠੀ ਸਿੰਘ ਸੱਚਾ ਹੈ ਜਾਂ ਬਾਬਾ ਨਾਨਕ ਸੱਚਾ ਹੈ।
ਜਿਹੜਾ ਅਸਲ ਤੋਂ ਆਪਣੇ ਸਾਕ ਸੰਬੰਧੀਆਂ ਨੂੰ, ਆਪਣੇ ਭਾਈ ਨੂੰ, ਆਪਣੇ ਬਾਪ ਨੂੰ, ਆਪਣੇ ਪੁੱਤ ਨੂੰ, ਆਪਣੇ ਪਤੀ ਨੂੰ ਪਿਆਰ ਕਰਦਾ ਹੈ, ਉਹ ਉਹਨਾਂ ਨੂੰ ਸ਼ਰਾਬ ਪੀਣ ਤੋਂ ਰੋਕਦਾ ਹੈ। ਅਸਲੀ ਭੈਣ ਕੌਣ ਹੈ? ਜਿਹੜੀ ਆਪਣੇ ਭਾਈ ਨੂੰ ਸ਼ਰਾਬ ਪੀਣ ਤੋਂ ਰੋਕਦੀ ਹੈ। ਅਸਲੀ ਮਾਂ ਕੌਣ ਹੈ? ਜਿਹੜੀ ਆਪਣੇ ਪੁੱਤ ਨੂੰ ਸ਼ਰਾਬ ਪੀਣ ਤੋਂ ਰੋਕਦੀ ਹੈ। ਅਸਲੀ ਪਤਨੀ ਕੌਣ ਹੈ? ਜਿਹੜੀ ਆਪਣੇ ਪਤੀ ਨੂੰ ਸ਼ਰਾਬ ਪੀਣ ਤੋਂ ਰੋਕਦੀ ਹੈ। ਕਿਉਂ? ਜਿਸ ਨੇ ਬਾਣੀ ਨੂੰ ਸੁਣ ਲਿਆ ਕਿ ਦਰਗਾਹ ਵਿੱਚ ਉਹਨੂੰ ਸਜ਼ਾ ਮਿਲਣੀ ਹੈ। ਸਾਧ ਸੰਗਤ, ਕਿਹੜੀ ਤਾਕਤ ਹੈ ਇਸ ਨੂੰ ਜਿਹੜੀ ਮੋੜ ਸਕਦੀ ਹੈ, ਇਹਨੂੰ ਮਿਟਾ ਸਕਦੀ ਹੈ ਬਾਬੇ ਨਾਨਕ ਦੀ ਗੱਲ ਨੂੰ? ਜਿਸ ਪੀਤੇ ਮਤ ਦੂਰ ਹੋਏ ਬਰਲ ਪਵੇ ਵਿੱਚ ਆਏ, ਜਿਸ ਪੀਤੇ ਖਸਮ ਬਿਸਰੇ ਦਰਗਹਿ ਮਿਲੇ ਸਜਾਏ। ਦਰਗਾਹ ਵਿੱਚੋਂ ਸਜ਼ਾ ਮਿਲਦੀ ਹੈ। ਝੂਠਾ ਮਦ ਮੂਲ ਨਾ ਪੀਛੀ। ਕਹਿੰਦੇ ਝੂਠਾ ਮਦ ਨਸ਼ੇ ਨੂੰ ਕਹਿੰਦੇ ਆ। ਹੁਣ ਸਾਰੇ ਨਸ਼ੇ ਆ ਗਏ। ਕਹਿੰਦੇ ਝੂਠਾ ਹੈ ਮਦ ਮੂਲ ਨਾ ਪੀਚੀ, ਕਹਿੰਦੇ ਮੂਲ ਭੁੱਲ ਕੇ ਵੀ ਨਾ ਇਹਨੂੰ ਪੀ। ਕਿੰਨਾ ਪਸਾਰਾ ਹੋਇਆ ਨਸ਼ਿਆਂ ਦਾ, ਕਿੰਨਾ ਪਸਾਰਾ ਹੈ। ਇਸ ਦਾ ਜ਼ਿੰਮੇਵਾਰ ਕੌਣ ਹੈ? ਜ਼ਿੰਮੇਵਾਰ ਤਾਂ ਕੋਈ ਹੈ। ਜ਼ਿੰਮੇਵਾਰ ਸਭ ਤੋਂ ਪਹਿਲਾਂ ਮਾਂ ਹੈ। ਮਾਂ ਤੋਂ ਬਾਅਦ ਫਿਰ ਜ਼ਿੰਮੇਵਾਰੀ ਬਣ ਜਾਂਦੀ ਹੈ ਪਤਨੀ ਦੀ। ਇਹ ਤਾਂ ਘਰ ਤੋਂ ਸ਼ੁਰੂ ਹੋ ਗਿਆ। ਫਿਰ ਪਿੰਡ ਵਿੱਚ, ਸ਼ਹਿਰ ਵਿੱਚ, ਇਲਾਕੇ ਵਿੱਚ ਜ਼ਿੰਮੇਵਾਰ ਕੌਣ ਹੈ? ਸਭ ਤੋਂ ਪਹਿਲੀ ਜ਼ਿੰਮੇਵਾਰੀ ਗੁਰਦੁਆਰੇ ਦੀ ਹੈ। ਗੁਰਦੁਆਰੇ ਦੀ ਪਾਠੀ ਸਿੰਘਾਂ ਦੀ ਜ਼ਿੰਮੇਵਾਰੀ ਹੈ ਕਿ ਇਸ ਨਸ਼ੇ ਵਾਸਤੇ ਪ੍ਰਚਾਰ ਕੀਤਾ ਜਾਵੇ, ਦੱਸਿਆ ਜਾਵੇ ਕਿ ਕਿੰਨਾ ਕੁ ਮਾੜਾ ਹੈ ਭਾਈ ਇਹ। ਅਸੀਂ ਇਸ ਜ਼ਿੰਮੇਵਾਰੀ ਤੋਂ ਭੱਜਦੇ ਹਾਂ। ਜੇ ਕੋਈ ਭੁੱਲਿਆ ਭਟਕਿਆ ਇਸ ਨਸ਼ੇ ਦੀ ਗੱਲ ਕਰਦਾ, ਸਤਿਸੰਗ ਜੀ ਮਾਫ ਕਰਨਾ, ਫਿਰ ਸਾਡੇ ਨੁਮਾਇੰਦੇ, ਸਾਡੇ ਐਮ ਐਲ ਏ, ਸਾਡੇ ਪਿੰਡ ਦੇ ਸਰਪੰਚ ਸਾਹਿਬ ਉਸ ਪਾਠੀ ਨੂੰ ਗੁਰਦੁਆਰਾ ਸਾਹਿਬ ਵਿੱਚ ਰੱਖਣਾ ਨਹੀਂ ਚਾਹੁੰਦੇ। ਜਿਹੜਾ ਨਸ਼ਿਆਂ ਦੀ ਗੱਲ ਕਰਦਾ, ਨਸ਼ਿਆਂ ਦੀ ਵਿਰੋਧਤਾ ਕਰਦਾ, ਉਹ ਇਹਨੇ ਚੁਣੇ ਹੋਏ ਨੁਮਾਇੰਦਿਆਂ ਦਾ, ਚਾਹੇ ਕੋਈ ਸਰਪੰਚ ਹੈ, ਐਮ ਐਲ ਏ ਹੈ, ਪ੍ਰਧਾਨ ਮੰਤਰੀ ਤੱਕ, ਰਾਸ਼ਟਰਪਤੀ ਤੱਕ, ਉਹ ਇਹਨਾਂ ਦਾ ਦੁਸ਼ਮਣ ਹੈ।
ਉਹ ਆਵਾਜ਼ ਨੂੰ ਬੰਦ ਕਰਨਾ ਚਾਹੁੰਦੇ ਆ। ਕਿਉਂ? ਉਹ ਕਹਿੰਦੇ ਆ ਦੁਨੀਆ ਨਸ਼ੇ 'ਚ ਰਹੇ, ਅਸੀਂ ਇਹਨਾਂ 'ਤੇ ਚੌਧਰ ਕਰੀਏ। ਉਹਨਾਂ ਦਾ ਮੇਨ ਮਨੋਰਥ ਕੀ ਹੈ ਕਿ ਦੁਨੀਆ ਨੂੰ ਅੰਨ੍ਹੀ ਕਰਕੇ ਨਸ਼ਿਆਂ 'ਚ ਧੱਕੋ, ਆਪਣੀ ਕੁਰਸੀ ਨੂੰ ਬਚਾਓ। ਲੇਕਿਨ ਪਾਠੀ ਸਿੰਘ ਸਭ ਤੋਂ ਵੱਧ ਜ਼ਿੰਮੇਵਾਰ ਹੈ, ਜਿਹੜਾ ਬਾਬੇ ਨਾਨਕ ਦੀ ਨੌਕਰੀ ਕਰਕੇ ਬਾਬੇ ਨਾਨਕ ਦਾ ਕੋਈ ਸੁਨੇਹਾ ਨਹੀਂ ਦਿੰਦਾ। ਸੋ ਆਓ ਆਪਾਂ ਭੈਣਾਂ, ਮਾਤਾ, ਸਾਰੇ ਪਿਤਾ, ਸਾਰੇ ਸਾਕ ਸੰਬੰਧੀ, ਸਾਰੀਆਂ ਪੰਚਾਇਤਾਂ, ਸਾਰੇ ਐਮ ਐਲ ਏ, ਸਾਰੇ ਇਸ ਦੇਸ਼ ਦੇ ਵਾਸੀ ਹੰਬਲਾ ਮਾਰੀਏ। ਇਕੱਲਾ ਕੋਈ ਨਹੀਂ ਰੋਕ ਸਕਦਾ ਇਹਨੂੰ। ਹੁਣ ਇੰਨਾ ਨਸ਼ਾ ਵੱਧ ਚੁੱਕਿਆ ਹੈ, ਜਦੋਂ ਅੱਗ ਜ਼ਿਆਦਾ ਲੱਗ ਜਾਵੇ ਨਾ, ਇਕੱਲਾ ਬੰਦਾ ਉਹਨੂੰ ਬੁਝਾ ਨਹੀਂ ਸਕਦਾ। ਫਿਰ ਸਾਰੇ ਲੋਕ ਇਕੱਠੇ ਹੁੰਦੇ ਆ ਤਾਂ ਕਿਤੇ ਅੱਗ 'ਤੇ ਕਾਬੂ ਪਾਇਆ ਜਾ ਸਕਦਾ। ਇਹ ਇਹੀ ਜਿਹੀ ਨਾਸ਼ ਨਸ਼ੇ ਦੀ ਅੱਗ ਹੈ, ਬਹੁਤ ਫੈਲ ਚੁੱਕੀ ਹੈ। ਹੁਣ ਸਾਰਿਆਂ ਨੂੰ ਇਕੱਠੇ ਹੋ ਕੇ ਹੰਭਲਾ ਮਾਰਨ ਦੀ ਲੋੜ ਹੈ। ਜਦੋਂ ਤੱਕ ਇਕੱਠੇ ਹੋ ਕੇ ਸਮੂਹ ਰਲ ਮਿਲ ਕੇ ਹੰਭਲਾ ਨਹੀਂ ਮਾਰਦੇ, ਇਹ ਨਸ਼ੇ ਦੀ ਅੱਗ ਬੁਝਣ ਵਾਲੀ ਨਹੀਂ ਹੈ। ਇਹਦੇ ਵਿੱਚ ਜਦੋਂ ਅੱਗ ਬਲਦੀ ਹੈ ਨਾ, ਸੇਕ ਫਿਰ ਸਾਰਿਆਂ ਨੂੰ ਲੱਗਦਾ। ਲੇਕਿਨ ਸਾਡੀ ਕੀ ਸੋਚ ਹੈ ਕਿ ਲਾਗ ਦਾ ਗੁਆਂਢੀ ਪੀਂਦਾ, ਪੀ ਜਾਣ ਦਿਓ, ਸਾਡਾ ਭੈਣ ਭਾਈ ਪੀਂਦਾ, ਪੀ ਜਾਣ ਦਿਓ। ਨਹੀਂ, ਆਪਾਂ ਇਕੱਠੇ ਹੋ ਕੇ ਹੰਭਲਾ ਮਾਰੀਏ, ਇਸ ਨਸ਼ੇ ਦੀ ਅੱਗ ਤੋਂ ਬਚਾਅ ਕਰੀਏ। ਦਰਗਾਹ ਤੋਂ ਤਾਂ ਹੁਕਮ ਹੋ ਗਿਆ ਕਿ ਜਿਹੜਾ ਭਾਈ ਸ਼ਰਾਬ ਪੀਂਦਾ ਉਹਨੂੰ ਦਰਗਾਹ 'ਚੋਂ ਸਜ਼ਾ ਮਿਲਣੀ ਹੈ। ਸਭ ਤੋਂ ਜ਼ਿੰਮੇਵਾਰ ਅਸੀਂ ਪਾਠੀ ਸਿੰਘ ਹਾਂ, ਜਿਹੜੇ ਇਹ ਦੱਸਦੇ ਨਹੀਂ ਕਿ ਤੁਹਾਨੂੰ ਸ਼ਰਾਬੀਆਂ ਨੂੰ ਦਰਗਾਹ 'ਚ ਸਜ਼ਾ ਮਿਲਣੀ ਹੈ। ਉਹ ਤਾਂ ਸਮਾਂ ਹੰਭਲਾ ਮਾਰਦੇ ਆ, ਸ਼ਾਬਾਸ਼ ਦਿੰਦੇ ਆ ਕਿ ਜਿੰਨੀ ਮਰਜ਼ੀ ਤੂੰ ਪੀ ਲੈ, ਅਸੀਂ ਤੇਰਾ ਭੋਗ ਪਾਵਾਂਗੇ, ਅਸੀਂ ਤੈਨੂੰ ਸੱਚਖੰਡ ਛੱਡ ਕੇ ਆਵਾਂਗੇ। ਦੋਸ਼ੀ ਕੌਣ ਹੈ ਫਿਰ? ਦੋਸ਼ੀ ਧਾਰਮਿਕ ਆਗੂ ਹੈ, ਜਿਹੜੇ ਇਸ ਗੱਲ ਨੂੰ ਖੋਲ੍ਹਦੇ ਨਹੀਂ ਹਨ, ਇਸ ਗਠੜੀ ਨੂੰ ਖੋਲ੍ਹਦੇ ਨਹੀਂ ਹਨ। ਘਰਾਂ ਦੇ ਘਰ ਬਰਬਾਦ ਹੋ ਗਏ। ਜਿਸ ਤਨ ਲਾਗੇ ਸੋਈ ਜਾਣੇ। ਜਿਹਦੇ ਘਰ ਦਾ ਨੌਜਵਾਨ ਪੁੱਤ, ਭਾਈ, ਭੈਣ ਮਰ ਜਾਂਦੀ ਹੈ, ਉਸ ਨੂੰ ਪਤਾ ਲੱਗਦਾ ਕਿ ਨਸ਼ਾ ਕਿੰਨਾ ਮਾੜਾ ਹੈ। ਜਦੋਂ ਆਪਣੇ ਘਰ ਨੂੰ ਅੱਗ ਲੱਗਦੀ ਹੈ, ਫਿਰ ਸੇਕ ਆਉਂਦਾ ਹੈ। ਝੂਠਾ ਮਦ ਮੂੜ ਨਾ ਪੀਚੀ ਜੇ ਕਾ ਪਾਰ ਵਸਾਏ। ਕਹਿੰਦੇ ਜੇ ਤੂੰ ਪਾਰ ਲੰਘਣਾ ਚਾਹੁੰਦਾ ਹੈ ਤਾਂ ਇਹ ਝੂਠਾ ਮਦ ਹੈ ਜਿਹੜਾ ਨਸ਼ਾ ਹੈ ਨਾ, ਨਾ ਕਰੀਂ। ਕਹਿੰਦੇ ਝੂਠਾ ਮਦ ਮੂਲ ਨਾ ਪੀਚੀ। ਜੇ ਦੱਸਣ ਹੁਣ ਲੋਕਾਂ ਨੂੰ ਤਾਂ ਹੀ ਲੋਕਾਂ ਨੂੰ ਸਮਝ ਪੈ ਸਕਦੀ ਹੈ। ਅਸੀਂ ਤਾਂ ਇਹ ਇੱਕ ਖੇਲ ਬਣਾ ਲਈ, ਇੱਕ ਤਮਾਸ਼ਾ ਬਣਾ ਲਿਆ। ਲੇਕਿਨ ਇਹ ਤਮਾਸ਼ਾ ਨਹੀਂ। ਬਾਣੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸੱਚਖੰਡ ਤੋਂ ਲੈ ਕੇ ਸਾਡੀ ਜੀਵਨ ਨੂੰ ਨਿਰਵਾਹ ਕਰਨ ਵਾਸਤੇ ਕਿ ਕਿਸ ਤਰ੍ਹਾਂ ਅਸੀਂ ਆਪਣੇ ਜੀਵਨ ਨੂੰ ਸਫਲ ਬਣਾ ਸਕਦੇ ਹਾਂ। ਸੋ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕੋਈ ਸੱਚਾ ਉਪਦੇਸ਼ ਨਹੀਂ ਹੈ ਸਾਡੇ ਵਾਸਤੇ। ਇਸ ਉਪਦੇਸ਼ ਨੂੰ ਸੁਣਨਾ, ਮੰਨਣਾ, ਇਹ ਸਭ ਤੋਂ ਵੱਡੀ ਪ੍ਰਾਪਤੀ ਹੈ। ਝੂਠਾ ਮਦ ਮੂਲ ਨਾ ਪੀਚੀ। ਲੇਕਿਨ ਸਾਡਾ ਤਾਂ ਵਿਆਹ ਹੀ ਸਫਲ ਨਹੀਂ ਹੁੰਦਾ ਜਦੋਂ ਤੱਕ ਸਾਡੇ ਵਿਆਹ 'ਚ ਨਸ਼ਾ, ਸ਼ਰਾਬ, ਮਾਸ ਨਹੀਂ ਵਰਤਾਇਆ ਜਾਂਦਾ। ਕਹਿੰਦੇ ਕੁਛ ਨਹੀਂ ਵਿਆਹ ਕੀਤਾ ਇਹਨੇ। ਜ਼ਿੰਮੇਵਾਰ ਕੌਣ ਹੈ? ਜ਼ਿੰਮੇਵਾਰ ਲੈਣ ਵਾਸਤੇ ਕੋਈ ਤਿਆਰੀ ਨਹੀਂ। ਭਾਈ, ਇਹ ਜ਼ਿੰਮੇਵਾਰੀ ਸਾਨੂੰ ਰਲ ਮਿਲ ਕੇ ਚੱਕਣੀ ਪੈਣੀ ਹੈ ਜੇ ਅਸੀਂ ਪਾਰ ਲੰਘਣਾ, ਸੱਚਖੰਡ ਜਾਣਾ। ਝੂਠਾ ਮਦ ਮੂੜ ਨਾ ਪੀਚੀ ਜੇ ਕਾ ਪਾਰ ਬਸਾਏ, ਨਾਨਕ ਨਦਰੀ ਸੱਚ ਮਦ ਪਾਈਏ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਹਿੰਦੇ, ਨਦਰ ਕਰੇਗਾ ਤੇਰੇ ਵੱਲ। ਹੁਣ ਸ਼ਰਾਬੀ ਨੂੰ ਤਾਂ ਧੱਕਾ ਦੇ ਕੇ ਬਾਹਰ ਕੱਢ ਦਿੱਤਾ ਹੈ। ਜਿਹਨੂੰ ਧੱਕਾ ਦੇ ਕੇ ਬਾਹਰ ਕੱਢ ਦਿੱਤਾ, ਉਹਦੇ ਪਰ ਨਜ਼ਰ ਕਿੱਥੋਂ ਹੋਣੀ ਹੈ? ਗੁਰੂ ਨਾਨਕ ਪਾਤਸ਼ਾਹ ਬਚਨ ਕਰਦੇ ਹਨ, ਨਾਨਕ ਨਦਰੀ ਸੱਚ ਮੱਧ ਪਾਈਐ। ਕਹਿੰਦੇ ਸੱਚਾ ਨਸ਼ਾ, ਸੱਚ ਦਾ ਨਸ਼ਾ, ਨਾਮ ਦਾ ਨਸ਼ਾ, ਬਾਣੀ ਦਾ ਨਸ਼ਾ, ਇਹ ਸਦਾ ਹੀ ਚੜਿਆ ਰਹਿੰਦਾ। ਜਿਹੜੀ ਉਹ ਦੂਸਰਾ ਨਸ਼ਾ ਥੋੜ੍ਹੀ ਦੇਰ ਬਾਅਦ ਉਤਰ ਜਾਂਦਾ, ਦੁਬਾਰਾ ਫਿਰ ਲੈਣਾ ਪੈਂਦਾ। ਜਿਹੜਾ ਨਾਮ ਦਾ ਨਸ਼ਾ ਹੈ, ਨਾਮ ਦੀ ਖੁਆਰੀ ਹੈ, ਸਦਾ ਚੜ੍ਹੀ ਰਹਿੰਦੀ। ਨਾਨਕ ਨਦਰੀ ਸੱਚ ਮੱਧ ਪਾਈਏ, ਸਤਿਗੁਰੂ ਮਿਲੇ ਜਿਸ ਆਏ। ਕਹਿੰਦੇ ਜਿਨ੍ਹਾਂ ਨੂੰ ਸਤਿਗੁਰੂ ਮਿਲ ਜਾਂਦਾ, ਉਹਨਾਂ ਨੂੰ ਸੱਚ ਦਾ ਨਸ਼ਾ ਮੱਧ ਮਿਲ ਜਾਂਦਾ ਹੈ। ਜਿਨ੍ਹਾਂ ਨੂੰ ਸਤਿਗੁਰ ਮਿਲ ਜਾਂਦਾ ਹੈ। ਨਾਨਕ ਨਦਰੀ ਸੱਚ ਮੱਧ ਪਾਈਏ, ਸਤਿਗੁਰ ਮਿਲੇ ਜਿਸ ਆਏ। ਜਿਨ੍ਹਾਂ ਨੂੰ ਸਤਿਗੁਰ ਮਿਲ ਜਾਂਦਾ ਹੈ, ਉਹਨਾਂ ਨੂੰ ਨਾਮ ਦਾ ਨਸ਼ਾ ਪ੍ਰਾਪਤ ਹੋ ਜਾਂਦਾ ਹੈ। ਸਦਾ ਸਾਹਿਬ ਕੇ ਰੰਗ ਰਹੇ। ਕਹਿੰਦੇ ਫਿਰ ਸਦਾ ਹੀ ਸਾਹਿਬ ਦੇ ਰੰਗ ਵਿੱਚ ਰਹਿੰਦਾ। ਮਹਿਲੀ ਪਾਵੇ ਥਉ, ਮਹਿਲਾਂ ਦੇ ਵਿੱਚ ਥਹੁ ਪਾਉਂਦਾ। ਸੱਚਖੰਡ ਵਿੱਚ ਥਹੁ ਮਿਲ ਜਾਂਦੀ ਹੈ, ਜਗ੍ਹਾ ਮਿਲ ਜਾਂਦੀ ਹੈ। ਸਿੱਧ ਸਿੰਘ, ਸੱਚਖੰਡ ਦੀ ਜਗ੍ਹਾ ਕਿਸ ਨੂੰ ਮਿਲਦੀ ਹੈ? ਜਿਹੜਾ ਕੋਈ ਨਸ਼ਾ ਨਹੀਂ ਕਰਦਾ।
ਕਿਸੇ ਪ੍ਰਕਾਰ ਦਾ ਵੀ ਨਸ਼ਾ ਨਹੀਂ ਕਰਦਾ ਜਿਹੜਾ, ਉਸ ਨੂੰ ਸੱਚਖੰਡ 'ਚ ਜਗ੍ਹਾ ਮਿਲਦੀ ਹੈ। ਅਸੀਂ ਅੱਜ ਤੱਕ ਇਹੀ ਨਹੀਂ ਫੈਸਲਾ ਕਰ ਸਕੇ ਕਿ ਸੱਚਖੰਡ ਕੌਣ ਜਾਂਦਾ, ਕੌਣ ਨਹੀਂ ਜਾਂਦਾ। ਦੇਖੋ ਹੁਣ ਨਰਕ ਕਾਹਦੇ ਵਾਸਤੇ ਬਣਿਆ? ਉੱਥੇ ਵੀ ਤਾਂ ਭੇਜਣਾ, ਸਵਰਗ ਵਿੱਚ ਭੇਜਣਾ, ਨਰਕ ਵਿੱਚ ਭੇਜਣਾ, ਕਿਸੇ ਪਾਸੇ ਤਾਂ ਭੇਜਣਾ। ਜੇ ਨਰਕਾਂ 'ਚ ਕਿਸੇ ਨੂੰ ਭੇਜਣਾ ਹੀ ਨਹੀਂ ਤੇ ਫਿਰ ਰੱਬ ਨੂੰ ਬਣਾਉਣ ਦੀ ਕਿਹੜੀ ਲੋੜ ਸੀ? ਰੱਬ ਨੇ ਬਣਾਏ ਆ, ਹਰ ਚੀਜ਼ ਪਰਮਾਤਮਾ ਨੇ ਬਣਾਈ ਹੈ। ਲੇਕਿਨ ਅਸੀਂ ਇੱਥੇ ਭੁੱਲ ਕਰਦੇ ਹਾਂ, ਅਸੀਂ ਸਾਰਿਆਂ ਨੂੰ ਸੱਚਖੰਡ ਭੇਜੀ ਜਾਂਦੇ ਹਾਂ। ਨਹੀਂ ਭਾਈ, ਸੱਚਖੰਡ ਜਿਹੜੇ ਨਸ਼ਾ ਕਰਦੇ ਹਨ ਹਰਗਿਜ਼ ਸੱਚਖੰਡ 'ਚ ਨਹੀਂ ਜਾ ਸਕਦੇ, ਉਹਨਾਂ ਵਾਸਤੇ ਕੋਈ ਜਗ੍ਹਾ ਨਹੀਂ ਹੈ ਸੱਚਖੰਡ ਦੇ ਵਿੱਚ। ਜਿਨ੍ਹਾਂ ਨੂੰ ਨਾਮ ਦਾ ਨਸ਼ਾ ਪ੍ਰਾਪਤ ਹੋ ਜਾਂਦਾ, ਜਿਨ੍ਹਾਂ ਨੂੰ ਸਤਿਗੁਰ ਮਿਲ ਜਾਂਦਾ ਹੈ, ਉਹ ਮਹਿਲ ਦੇ ਵਿੱਚ ਜਗ੍ਹਾ ਮਿਲ ਜਾਂਦੀ ਹੈ, ਸੱਚਖੰਡ ਦੀ ਜਗ੍ਹਾ ਮਿਲ ਜਾਂਦੀ ਹੈ ਉਹਨਾਂ ਨੂੰ, ਜਿਨ੍ਹਾਂ ਨੂੰ ਨਾਮ ਦੀ ਪ੍ਰਾਪਤੀ ਹੋ ਜਾਂਦੀ ਹੈ। ਸਦਾ ਸਾਹਿਬ ਕੇ ਰੰਗ ਰਹੇ, ਮਹਿਲੀ ਪਾਵੇ ਥਉ। ਮਹੱਲਾ ਤੀਜਾ। ਇਹ ਜਗਤ ਜੀਵਤ ਮਰੇ, ਕਹਿੰਦੇ ਜੱਗ ਜਿਉਂਦਾ ਮਰ ਜਾਂਦਾ, ਜੰਮ ਪੈਂਦਾ, ਚੁਰਾਸੀ ਲੱਖ ਜੂਨ ਦੇ ਵਿੱਚ ਭਟਕਦਾ। ਇਹ ਜਗਤ ਜੀਵਤ ਮਰੇ ਜਾਂ ਇਸ ਨੂੰ ਸੋਝੀ ਹੋਏ, ਕਹਿੰਦੇ ਜੇ ਇਹਨੂੰ ਸੋਝੀ ਹੋਏ ਫਿਰ ਇਹ ਸਦਾ ਵਾਸਤੇ ਅਮਰ ਹੋ ਜਾਂਦਾ ਹੈ। ਸੋਝੀ ਹੋਵੇ, ਅਕਲ ਹੋਵੇ। ਲੇਕਿਨ ਨਸ਼ਾ ਪੀਣ ਨਾਲ ਤਾਂ ਅਕਲ ਸਾਡੀ ਚਲੇ ਗਈ। ਇਸ ਪੀਤੇ ਮਤ ਬਿਸਰੇ, ਮਤ ਸਾਡੀ ਵਿਸਰ ਗਈ, ਦੂਰ ਚਲੇ ਗਏ। ਇਹ ਜਗਤ ਜੀਵਤ ਮਰੇ ਜਾਂ ਇਸ ਨੂੰ ਸੋਝੀ ਹੋਏ, ਜਾਂ ਤਿੰਨ ਸੁਭਾਲਿਆ ਤਾਂ ਸਭ ਰਿਹਾ। ਕਹਿੰਦੇ ਜਿਹਨੂੰ ਸਵਾਲ ਦਿੱਤਾ ਉਹ ਸੁੱਤਾ ਹੀ ਪਿਆ ਰਹਿ ਗਿਆ। ਜਾਂ ਤਿੰਨ ਸਵਾਲਿਆ ਤਾਂ ਸਭ ਰਿਹਾ, ਜਗਾਏ ਤਾਂ ਸੁੱਧ ਹੋਏ। ਕਹਿੰਦੇ ਜਦੋਂ ਜਗਾਉਂਦਾ ਹੈ ਫਿਰ ਸ਼ੁੱਧ ਹੋ ਜਾਂਦਾ ਹੈ। ਜਾਗਦਾ ਕੌਣ ਹੈ? ਜਿਹਨੂੰ ਗੁਰੂ ਜਗਾ ਦਿੰਦਾ ਹੈ ਉਹ ਜਾਗ ਜਾਂਦਾ ਹੈ। ਨਹੀਂ ਤੇਹੀ ਗੁਣੀ ਸੰਸਾਰ ਭਾਰਮ ਸੁੱਤਾ, ਸੁੱਤਿਆਂ ਰਹਿਣ ਬਿਹਾਣੀ। ਤਿੰਨਾਂ ਗੁਣਾਂ ਦੇ ਵਿੱਚ ਜੱਗ ਕਹਿੰਦੇ ਸੁੱਤਿਆ ਪਿਆ, ਇਹ ਸੁੱਤਿਆਂ ਦੀ ਉਹ ਫਿਰ ਜ਼ਿੰਦਗੀ ਲੱਗ ਜਾਂਦੀ ਹੈ। ਗੁਰੂ ਜੀ ਨੂੰ ਜਗਾ ਦਿੰਦਾ ਹੈ, ਉਹ ਫਿਰ ਇਹਨਾਂ ਤਿੰਨਾਂ ਗੁਣਾਂ ਤੋਂ ਦੂਰ ਚਲਿਆ ਜਾਂਦਾ ਹੈ।
ਜਗਾਏ ਤਾਂ ਸੁੱਧ ਹੋਏ, ਤਾਂ ਸ਼ੁੱਧ ਹੋਣਾ ਹੈ ਜਦੋਂ ਜਗਾਉਣਾ ਹੈ, ਜਦੋਂ ਜਾਗਣਾ ਹੈ। ਨਾਨਕ ਨਦਰ ਕਰੇ ਜੇ ਆਪਣੀ। ਸ੍ਰੀ ਗੁਰੂ ਨਾਨਕ ਦੇਵ ਜੀ ਬਚਨ ਕਰਦੇ ਆ, ਕਹਿੰਦੇ ਜੇ ਆਪਣੀ ਨਦਰ ਕਰ ਲਵੇ, ਨਾਨਕ ਨਦਰ ਕਰੇ ਜੇ ਆਪਣੀ ਸਤਿਗੁਰ ਮੇਲੇ ਸੋਏ। ਕਹਿੰਦੇ ਫਿਰ ਉਹਨਾਂ ਨੂੰ ਸਤਿਗੁਰ ਮਿਲ ਜਾਂਦਾ ਹੈ, ਫਿਰ ਰੱਬ ਮਿਲ ਜਾਂਦਾ ਹੈ। ਗੁਰ ਪ੍ਰਸਾਦ ਜੀਵਤ ਮਰੇ। ਕਹਿੰਦੇ ਜਦੋਂ ਸ਼ਬਦ ਦਾ ਪ੍ਰਸਾਦ ਮਿਲਦਾ ਹੈ ਫਿਰ ਜਿਉਂਦਾ ਹੋਏ ਮਰ ਜਾਂਦਾ ਹੈ। ਕਿਹੜੀ ਮਰ ਜਾਂਦੀ ਹੈ? ਮਨ ਮਰ ਜਾਂਦਾ ਉਹਦਾ, ਦੇਹ ਨਹੀਂ ਮਰਦੀ, ਸਰੀਰ ਤਾਂ ਚੱਲਦਾ ਰਹਿੰਦਾ, ਉਹਦਾ ਜਿਹੜਾ ਮਨ ਇਹ ਮਰ ਜਾਂਦਾ। ਮਨ ਇਹ ਸਾਰੇ ਕਰਮ ਕਰਾਉਂਦਾ ਸਾਡੇ ਕੋਲੋਂ। ਜਦੋਂ ਮਨ ਮਰ ਜਾਂਦਾ ਫਿਰ ਕੋਈ ਮਾੜਾ ਕਰਮ ਕਰਨਾ ਹੀ ਨਹੀਂ। ਇਹ ਮਨ ਹੀ ਕਰਾਉਂਦਾ ਨਾ। ਮਨ ਹੀ ਕਹਿੰਦਾ ਵੀ ਉੱਠ ਠੇਕੇ ਕੰਨੀ ਨੂੰ ਚੱਲੀਏ। ਮਨ ਕਹਿੰਦਾ ਉੱਠ ਪਰਾਈ ਔਰਤ ਕੰਨੀ ਨੂੰ ਚੱਲੀਏ। ਮਨ ਕਹਿੰਦਾ ਉੱਠ ਕੇ ਚੋਰੀ ਕਰਨ ਚੱਲੀਏ। ਮਨ ਹੀ ਮਰ ਗਿਆ। ਮਾਰਿਆ ਕਿਸ ਨੇ ਹੈ? ਮਨ ਕਾ ਮਾਰਨ ਸ਼ਬਦ ਹੈ। ਇਹ ਮਨ ਨੂੰ ਮਾਰਨੇ ਵਾਲਾ ਸ਼ਬਦ ਹੈ। ਇਹ ਸ਼ਬਦ ਦੀ ਪ੍ਰਾਪਤੀ ਗੁਰੂ ਕੋਲ ਹੁੰਦੀ ਹੈ, ਸਾਧੂ ਸੰਤਾਂ ਕੋਲ ਹੁੰਦੀ ਹੈ। ਇਹ ਸ਼ਬਦ ਫਿਰ ਇਸ ਮਨ ਨੂੰ ਮਾਰ ਦਿੰਦਾ ਹੈ। ਗੁਰ ਪ੍ਰਸਾਦ ਜੀਵਤ ਮਰੇ ਤਾਂ ਫਿਰ ਮਰਨ ਨਾ ਹੋਈ। ਕਹਿੰਦੇ ਫਿਰ ਮੁੜ ਕੇ ਮਰਦਾ ਨਹੀਂ, ਫਿਰ ਅਮਰ ਹੋ ਜਾਂਦਾ ਹੈ। ਚੁਰਾਸੀ ਲੱਖ ਜੂਨ ਤਾਂ ਛੁਟਕਾਰਾ ਹੋ ਜਾਂਦਾ ਹੈ, ਨਾ ਜੰਮਣਾ ਮੁੜ ਕੇ ਨਾ ਮਰਨਾ। ਕਦੋਂ? ਜਦੋਂ ਨਸ਼ਿਆਂ ਤੋਂ ਦੂਰ ਹੋਇਆ ਹੈ। ਸੱਚੀ ਰਲ ਮਿਲ ਕੇ ਨਸ਼ਿਆਂ ਦੀ ਵਿਰੋਧਤਾ ਕੀਤੀ ਜਾਵੇ, ਕਿੱਡੇ ਕਿੱਡੇ ਇਕੱਠ ਹੁੰਦੇ ਆ। ਕਦੇ ਸੁਣਿਆ ਬਈ ਭਾਈ ਨਸ਼ਾ ਨਾ ਕਰੋ? ਨਹੀਂ। ਕੀ ਸਮਝਾਇਆ ਜਾਂਦਾ ਕਿ ਤੁਸੀਂ ਪੁੰਨ ਦਾਨ ਕਰ ਲਓ। ਕਿਉਂ? ਪੁੰਨ ਦਾਨ ਕਰੂਗਾ, ਅਸੀਂ ਛਕਾਂਗੇ, ਮੌਜਾਂ ਕਰਾਂਗੇ।
ਨਹੀਂ, ਸਾਡਾ ਫਰਜ਼ ਹੈ ਕਿ ਇਹਨਾਂ ਨਸ਼ਿਆਂ ਤੋਂ ਦੂਰ ਕੀਤਾ ਜਾਵੇ। ਅਸੀਂ ਆਪਣੇ ਲੋਭ ਲਾਲਚ ਕਰਕੇ ਅਸਲੀ ਸੁਨੇਹਾ ਬਾਬੇ ਨਾਨਕ ਦਾ ਦੇ ਨਹੀਂ ਰਹੇ ਸੰਸਾਰ। ਸੁਨੇਹਾ ਤਾਂ ਇਹ ਦੇਣਾ ਚਾਹੀਦਾ ਕਿ ਭਾਈ ਨਸ਼ਿਆਂ ਤੋਂ ਦੂਰ ਰਹੋ, ਮਾੜੇ ਕਰਮਾਂ ਤੋਂ ਦੂਰ ਰਹੋ। ਲੇਕਿਨ ਅਸੀਂ ਕਹਿੰਦੇ ਹਾਂ ਮਾੜੇ ਕਰਮ ਕਰ ਲਓ ਜਿਹੜੇ ਕਰਨੇ ਆ, ਪਰ ਪੁੰਨ ਦਾਨ ਕਰ ਲਓ। ਪੁੰਨ ਦਾਨ ਕਰਕੇ ਕਹਿੰਦੇ ਤੁਹਾਨੂੰ ਸੱਚਖੰਡ ਛੱਡ ਆਵਾਂਗੇ। ਲੇਕਿਨ ਕਿਤੇ ਲਿਖਤ ਵੀ ਤਾਂ ਮਿਲੇ, ਗੁਰੂ ਗ੍ਰੰਥ ਸਾਹਿਬ ਵਿੱਚ ਲਿਖਤ ਵੀ ਕਿਤੇ ਮਿਲੇ ਬਈ ਤੂੰ ਪਾਪ ਕਰ ਲਾ ਜਿਹੜੇ ਕਰਨੇ ਆ, ਦਾਨ ਕਰ ਲਈ, ਤੂੰ ਸੱਚਖੰਡ ਨੂੰ ਚਲੇ ਜਾਏਗਾ। ਕਿਤੇ ਲਿਖਤ ਨਹੀਂ। ਅਸੀਂ ਲੋਕਾਂ ਨੂੰ ਮੂਰਖ ਬਣਾ ਲਿਆ। ਅੰਧੀ ਰੀਤ ਗਿਆਨ ਵਿਹੂਣੀ ਪਾਏ ਪਰੇ ਮਰਦਾਰ, ਗਿਆਨੀ ਨੱਚੇ ਬਾਜੇ ਬਾਬੇ ਰੂਪ ਕਰੇ ਸ਼ਿੰਗਾਰ। ਪੌੜੀ। ਜਿਸ ਦਾ ਕੀਤਾ ਸਭ ਕੁਛ ਹੋਵੈ, ਕਹਿੰਦਾ ਜਿਹਦਾ ਕਰਿਆ ਹੋਇਆ ਸਾਰਾ ਕੁਛ ਹੁੰਦਾ, ਤਿਸ ਦੀ ਪਰਵਾਹ ਨਹੀਂ ਕਿਸੇ ਕੇਰੀ। ਕਹਿੰਦਾ ਉਸ ਦੀ ਕੋਈ ਪਰਵਾਹ ਨਹੀਂ ਕਰਦਾ ਜਿਹਦਾ ਕਰਿਆ ਹੋਇਆ ਸਾਰਾ ਕੁਛ ਹੁੰਦਾ। ਕਰਨੇ ਵਾਲਾ ਤਾਂ ਵਾਹਿਗੁਰੂ ਹੈ, ਰੱਬ ਹੈ, ਗੁਰੂ ਹੈ ਸਾਡਾ। ਜਿਸ ਦਾ ਕੀਤਾ ਸਭ ਕੁਛ ਹੋਵੈ, ਤਿਸ ਨੂੰ ਪਰਵਾਹ ਨਹੀਂ ਕਿਸੇ ਕੇਰੀ। ਕਹਿੰਦੇ ਉਹ ਕਿਸੇ ਦੀ ਪਰਵਾਹ ਨਹੀਂ ਕਰਦਾ, ਜਿਹਦਾ ਕਰਿਆ ਹੋਇਆ ਸਾਰਾ ਕੁਛ ਹੁੰਦਾ ਹੈ, ਕਿਸੇ ਦੀ ਪਰਵਾਹ ਨਹੀਂ ਕਰਦਾ। ਹਰ ਜੋ ਤੇਰਾ ਦਿੱਤਾ ਸਭ ਕੋ ਖਾਵੈ। ਸ੍ਰੀ ਗੁਰੂ ਨਾਨਕ ਦੇਵ ਜੀ ਰੱਬ ਨਾਲ ਹੁਣ ਗੱਲ ਹੋਣ ਲੱਗ ਗਈ। ਕਹਿੰਦੇ ਤੁਹਾਡਾ ਦਿੱਤਾ ਹੋਇਆ ਸਾਰਾ ਕੁਛ ਅਸੀਂ ਖਾਂਦੇ ਹਾਂ। ਹਰ ਜੀਉ ਤੇਰਾ ਦਿੱਤਾ ਸਭ ਕੋ ਪਾਵੈ ਖਾਵੈ, ਜਿਸ ਨੂੰ ਮੁਹਤਾਜੀ ਕੱਢੇ ਤੇਰੀ। ਕਹਿੰਦਾ ਤੇਰੇ ਮੁਹਤਾਜ ਰਹਿੰਦਾ ਜਿਹੜਾ। ਅਸੀਂ ਰੱਬ ਦੇ ਮੁਹਤਾਜ ਨਹੀਂ ਰਹਿੰਦੇ, ਅਸੀਂ ਲੋਕਾਂ ਦੇ ਮੁਹਤਾਜ ਹੋ ਜਾਂਦੇ ਹਾਂ। ਜੇ ਤੁਧ ਨੂੰ ਸਲਾਹੇ ਸੋ ਸਭ ਕੁਛ ਪਾਵੈ। ਕਹਿੰਦੇ ਜਿਹੜੇ ਤੁਹਾਡੀ ਸਿਫਤ ਕਰਦੇ ਹਨ, ਜਿਹੜੇ ਰੱਬ ਦੀ ਸਿਫਤ ਕਰਦੇ ਹਨ, ਜੋ ਤੁਧ ਨੂੰ ਸਲਾਹੇ ਸੋ ਸਭ ਕੁਛ ਪਾਵੈ। ਕਹਿੰਦੇ ਉਹ ਸਾਰਾ ਕੁਛ ਪਾ ਲੈਂਦੇ ਹਨ, ਉਹਨਾਂ ਨੂੰ ਸਾਰਾ ਕੁਛ ਮਿਲ ਜਾਂਦਾ ਹੈ ਜਿਹੜੇ ਰੱਬ ਦੀ ਵਡਿਆਈ ਕਰਦੇ ਹਨ, ਜਿਹੜੇ ਗੁਰੂ ਦੀ ਵਡਿਆਈ ਕਰਦੇ ਹਨ, ਜਿਹੜੇ ਗੁਰੂ ਦੀ ਸੇਵਾ ਕਰਦੇ ਹਨ, ਉਹਨਾਂ ਨੂੰ ਸਾਰਾ ਕੁਛ ਪ੍ਰਾਪਤ ਹੋ ਜਾਂਦਾ ਹੈ। ਜੇ ਤੁਧ ਨੂੰ ਸਲਾਹੇ ਸੋ ਸਭ ਕੁਛ ਪਾਵੈ, ਜਿਸ ਨੂੰ ਕਿਰਪਾ ਨਿਰੰਜਣ ਕੇਰੀ। ਕਹਿੰਦੇ ਜਿਹਦੇ ਪਰ ਨਿਰੰਜਣ ਕਿਰਪਾ ਕਰ ਦਿੰਦਾ ਹੈ, ਵਾਹਿਗੁਰੂ ਕਿਰਪਾ ਕਰ ਦਿੰਦਾ ਹੈ, ਸੋ ਹੀ ਸਾ ਸੱਚਾ ਵਣਜਾਰਾ। ਕਹਿੰਦੇ ਉਹੀ ਸਾ ਸੱਚਾ ਵਣਜਾਰਾ ਹੈ। ਜਿਨ ਬਖਰ ਲੱਦਿਆ, ਕਹਿੰਦੇ ਜਿਹਨੇ ਵਖਰ, ਬੜੇ ਫਖਰ ਵਾਲੀ ਗੱਲ ਹੈ, ਵਖਰ ਲੱਦਿਆ ਹਰ ਨਾਮ। ਕਹਿੰਦੇ ਜਿਹਨੇ ਹਰ ਦਾ ਨਾਮ ਲੱਦ ਲਿਆ, ਹਰ ਦਾ ਨਾਮ ਇਕੱਠਾ ਕਰਕੇ ਆਪਣੇ ਗੱਡੇ ਤੇ ਲੱਦ ਲਿਆ। ਇਹ ਦੁਨੀਆ ਵਿੱਚ ਕਹਿੰਦੇ ਕਿਹੜਾ ਵਣਜਾਰਾ ਹੈ, ਕਿਹੜਾ ਵਣਜਾਰਾ ਇੱਥੇ ਫਖਰ ਵਾਲੀ ਗੱਲ ਹੈ, ਕਿਹਨੂੰ ਮਾਣ ਪ੍ਰਾਪਤ ਹੁੰਦਾ ਹੈ? ਜਿਹੜਾ ਹਰ ਦੇ ਨਾਮ ਨੂੰ ਇਕੱਠਾ ਕਰਕੇ ਲੱਦ ਕੇ ਇਹ ਸੰਸਾਰ ਤੋਂ ਜਾਂਦਾ ਹੈ। ਸੋ ਹੀ ਸਾ ਸੱਚਾ ਵਣਜਾਰਾ ਜਿਸ ਬਖਰ ਲੱਦਿਆ ਹਰ ਨਾਮ। ਧੰਨ ਤੇਰੀ, ਤੇਰਾ ਹਰ ਦਾ ਨਾਮ ਜਿਹਨੇ ਲੱਦ ਲਿਆ ਇਕੱਠਾ ਕਰਕੇ, ਉਹ ਕਹਿੰਦੇ ਬੜੇ ਫਖਰ ਵਾਲਾ ਬੰਦਾ ਹੈ, ਬੜੇ ਮਾਣ ਵਾਲਾ ਬੰਦਾ ਹੈ, ਜਿਹੜਾ ਹਰ ਦੇ ਨਾਮ ਨੂੰ ਇਕੱਠਾ ਕਰਦਾ ਹੈ। ਸਭ ਤਿਸਨੋ ਸਲਾਹੇ ਸੰਤੋ ਹੋ, ਕਹਿੰਦੇ ਸਭ ਸੰਤੋ ਕਹਿੰਦੇ ਉਹਦੀ ਸਿਫਤ ਕਰੋ ਪਰਮਾਤਮਾ ਦੀ, ਜਿਹਨ ਦੂਜੇ ਭਾਵ ਕੀ ਮਾਰ ਬਿਡਾਣੀ ਢੇਰੀ। ਕਹਿੰਦੇ ਜਿਸਨੇ ਦੂਸਰੀ ਭਾਵ ਦੀ, ਦੂਸਰੇ ਨੂੰ ਪਿਆਰ ਕਰਨ ਵਾਲੀ ਢੇਰੀ ਨੂੰ ਵੀ ਖਤਮ ਕਰ ਦਿੱਤਾ, ਢੇਰੀ ਉਠਾ ਦਿੱਤੀ ਹੈ। ਪਾਤਸ਼ਾਹ ਨੇ ਬਹੁਤ ਸਪਸ਼ਟ ਸ਼ਬਦਾਂ 'ਚ ਲਿਖ ਦਿੱਤਾ ਹੈ, ਸਭ ਤਿਸ ਨੂੰ ਸਲਾਹੋ, ਕਹਿੰਦੇ ਸਭ ਉਹਦੀ ਸਿਫਤ ਕਰੋ ਸੰਤੋ, ਜਿਨ ਦੂਜੇ ਭਾਵ ਕੀ, ਕਹਿੰਦੇ ਜਿਹੜਾ ਦੂਜਿਆਂ ਨੂੰ ਭਾਵ, ਦੂਜਿਆਂ ਨੂੰ ਪਿਆਰ ਕਰਨਾ ਹੈ, ਮਾਰ ਬਿਡਾਣੀ ਢੇਰੀ, ਉਹ ਢੇਰੀ ਉਹ ਢਾਹ ਦਿੱਤੀ ਹੈ, ਨੌ ਨਿਸ਼ਾਨ ਹੀ ਮਿਟਾ ਦਿੱਤਾ। ਉਹਦੀ ਸਿਫਤ ਕਰੋ, ਉਹਦੀ ਵਡਿਆਈ ਕਰੋ, ਜਿਹੜੇ ਦੂਜਿਆਂ ਨੂੰ ਧਿਆਉਣਾ ਤਾਂ ਕੀ, ਸੇਵਾ ਤਾਂ ਕੀ ਕਰਨੀ, ਉਹ ਢੇਰੀ ਉਠਾ ਦਿੱਤੀ ਹੈ। ਇੱਕੋ ਦਾਤਾ ਸੇਵੀ ਜੋ ਜਲ ਥਲ ਰਿਹਾ ਸਮਾਏ, ਦੂਜਾ ਕਾਹੇ ਸੇਵੀਏ ਜੋ ਜੰਮੇ ਤੇ ਮਰ ਜਾਏ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਰਹਿਮਤਾਂ ਕਰਦੇ ਆ। ਸੋ ਗੁਰਸਿੱਖ ਗੁਰੂ ਦੀ ਸਿੱਖਿਆ ਨੂੰ ਲੈ ਕੇ ਫਿਰ ਗੁਰਸਿੱਖ ਬਣ ਜਾਂਦਾ ਹੈ। ਗੁਰਸਿੱਖ ਤੋਂ ਬਾਅਦ ਫਿਰ ਗੁਰਮੁਖ ਬਣਦਾ ਹੈ। ਹਰ ਇੱਕ ਚੀਜ਼ ਦੀ ਮੰਜ਼ਿਲ ਹੈ। ਗੁਰੂ ਦੀ ਸਿੱਖਿਆ ਲੈ ਕੇ ਪਹਿਲਾਂ ਗੁਰਸਿੱਖ ਬਣਦਾ ਹੈ, ਫਿਰ ਗੁਰਮੁਖ ਬਣ ਜਾਂਦਾ ਹੈ, ਫਿਰ ਰੱਬ ਦੇ ਨਾਲ ਰਲ ਜਾਂਦਾ ਹੈ, ਸੱਚਖੰਡ 'ਚ ਵਾਸਾ ਹੋ ਜਾਂਦਾ ਹੈ, ਦਰਗਾਹ ਵਿੱਚ ਪ੍ਰਵਾਨਗੀ ਮਿਲ ਜਾਂਦੀ ਹੈ। ਸੋ ਸਾਧ ਸੰਗਤ ਜੀ, ਆਓ ਆਪਾਂ ਵੀ ਸਿੱਖਿਆ ਪ੍ਰਾਪਤ ਕਰੀਏ।
ਗੁਰਸਿੱਖ ਬਣੀਏ, ਗੁਰਮੁਖ ਬਣੀਏ, ਸੱਚਖੰਡ 'ਚ ਵਾਸਾ ਕਰੀਏ। ਸੋ ਸਤਿ ਸੰਗਤ ਜੀ, ਬਾਣੀ ਪੜ੍ਹਦੇ ਹਾਂ, ਕਥਾ ਕਰਦੇ ਹਾਂ, ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।